ਮਾਹਿਲਪੁਰ ਏਰੀਏ ਦਾ ਚੱਬੇਵਾਲ ਪਿੰਡ ਦੇ ਲਾਗੇ ਪਿੰਡ ਚੱਕ ਮੱਲਾਂ, ਗੁਰਦੁਆਰਾ ਸ੍ਰੀ ਪਦਮਣੀ ਸਾਹਿਬ। ਇਹ ਅਸਥਾਨ ਆ ਜੀ। ਇਹ ਮੈਂ ਅਸਥਾਨ ਦੀ ਬੈਕ ਸਾਈਡ ਖੜ੍ਹਾ ਆ ਤੇ ਆਹ ਲਾਗੇ ਜੇਜੋਂ ਦਾ ਏਰੀਆ ਆ। ਆਹ ਥੋੜ੍ਹਾ ਜਿਹਾ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾਉਣਾ, ਉਹ ਪਹਾੜ ਦੀਂਹਦੇ ਆ। ਆਹ ਪਹਾੜ ਆ ਜੀ। ਬੜਾ ਸੋਹਣਾ ਏਰੀਆ ਇਹ, ਬਹੁਤ ਘੈਂਟ ਏਰੀਆ ਆ। ਦਰਖਤ ਵੀ ਬਹੁਤ ਆ ਤੇ ਜ਼ਿਆਦਾਤਰ ਅੰਬਾਂ ਦੇ ਦਰਖਤ ਆ। ਏਰੀਆ ਬਹੁਤ ਘੈਂਟ ਆ। ਮੱਕੀ ਤੇ ਸਫੈਦੇ ਸਫੂਦੇ ਜ਼ਿਆਦਾ ਆ। ਤੇ ਮੈਂ ਕਿਹਾ ਚਲੋ ਛੋਟਾ ਜਿਹਾ ਸ਼ਾਰਟ ਬਣਾਉਂਦੇ ਆ ਵੀਡੀਓ। ਬਹੁਤ ਦਿਨ ਹੋ ਗਏ ਵੀਡੀਓ ਬਣਾਈ ਨਹੀਂ, ਥੋੜ੍ਹਾ ਜਿਹਾ ਨੈੱਟ ਦਾ ਪੰਗਾ ਆ, ਇਸ ਕਰਕੇ ਮੈਂ ਬਲੌਗ ਹਾਲੇ ਬਣਾਉਂਦਾ ਨਹੀਂ। ਤੇ ਆਪਾਂ ਉਹ ਨੈੱਟ ਦਾ ਇੰਤਜ਼ਾਮ ਕਰਦੇ ਹਾਂ, ਡੋਂਗਲ ਡੂੰਗਲ ਦਾ ਪਤਾ ਕਰਕੇ ਤੇ ਉਹ ਲੈਂਦੇ ਹਾਂ ਨਾਲ, ਤਾਂ ਫਿਰ ਆਪਾਂ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ। ਬਹੁਤ ਹੀ ਵਧੀਆ ਏਰੀਆ ਆ। ਮੈਂ ਇੱਥੇ ਸਵਾਰੀ ਲੈ ਕੇ ਆਇਆ ਸੀ ਤੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਆ ਜੀ? ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ। ਤੇ ਮੈਂ ਕਿਹਾ ਜੀ ਬਣਾਉਂਦੇ ਆ ਹੁਣ ਵੀਡੀਓ ਤੇ ਕਰਾਂਗੇ ਆਪਾਂ ਸ਼ਾਮ ਨੂੰ ਜਾਂ ਕੱਲ੍ਹ ਨੂੰ ਅਪਲੋਡ ਕਰਾਂਗੇ ਇਹ ਵੀਡੀਓ। ਅੱਜ ਤਰੀਕ ਹੈਗੀ ਹੈ 24, 7ਵਾਂ ਮਹੀਨਾ ਤੇ 2025। ਅੱਜ ਹੈਗੀ ਆ ਮੱਸਿਆ, ਸਾਉਣ ਦੇ ਮਹੀਨੇ ਦੀ ਮੱਸਿਆ ਆ ਇਹ, ਮੱਸਿਆ ਦਾ ਦਿਹਾੜਾ। ਵੈਸੇ ਤਾਂ ਆਪਾਂ ਜਾਣਾ ਸੀ ਸੁਲਤਾਨਪੁਰ ਸਾਹਿਬ, ਬੇਰ ਸਾਹਿਬ, ਤੇ ਆਪਾਂ ਇੱਧਰ ਕੰਮ ਦੇ ਕਰਕੇ ਇੱਧਰ ਨੂੰ ਆਏ ਆ ਸਵਾਰੀ ਲੈ ਕੇ। ਤੇ ਮੈਂ ਕਿਹਾ ਚਲੋ ਇੱਥੇ ਵੀ ਗੁਰੂ ਘਰ ਆ ਤਾਂ ਉੱਥੇ ਵੀ ਗੁਰੂ ਘਰ ਆ, ਨਮਸਕਾਰ ਕਰਾਂਗੇ। ਤੇ ਬਹੁਤ ਸੋਹਣਾ ਮੈਨੂੰ ਏਰੀਆ ਲੱਗਦਾ ਇਹ। ਦੂਜੀ ਵਾਰੀ ਮੈਂ ਇੱਧਰ ਆਇਆ ਆ, ਉੱਦਾਂ ਤਾਂ ਅੱਗੇ ਤਾਂ ਬਹੁਤ ਵਾਰੀ ਆਏ ਆ, ਕਾਫੀ ਵਾਰੀ, ਜਾਣੀ ਆਹ ਪਿੰਡ ਪਹਿਲੀ ਵਾਰੀ ਆਇਆ ਇੱਥੇ, ਦੂਜੀ ਵਾਰੀ। ਬਹੁਤ ਸੋਹਣੇ ਪਹਾੜ ਦੀਂਹਦੇ ਆ। ਉਹ ਤਕਰੀਬਨ ਜਿਹੜਾ ਉਹ ਆ, ਉਹ ਜੇਜੋਂ ਦਾ ਏਰੀਆ ਹੀ ਆ। ਬੜਾ ਘੈਂਟ ਏਰੀਆ ਜੇਜੋਂ ਦਾ ਵੀ, ਬਹੁਤ ਹੀ ਸੋਹਣਾ ਆ। ਤੇ ਦਰਖਤ ਵੀ ਬਹੁਤ ਆ, ਆਪਣੇ ਨਾਲੋਂ ਕਾਫੀ ਦਰਖਤ ਆ ਇੱਧਰ। ਬਹੁਤ ਹੀ ਸੋਹਣਾ ਏਰੀਆ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਮਿਹਰ ਕਰੇ। ਮੀਂਹ ਤਾਂ ਹੁਣ ਆਪਣੇ ਏਰੀਏ 'ਚ ਤਾਂ ਘੱਟ ਹੀ ਪਵੇ, ਬਾਹਲਾ ਜ਼ਿਆਦਾ ਨਾ ਪਵੇ, ਕਿਉਂਕਿ ਜ਼ਿਆਦਾ ਮੀਂਹ ਦਾ ਨੁਕਸਾਨ ਹੀ ਆ। ਚਾਹੇ ਜਿਹੜਾ ਮਰਜ਼ੀ ਏਰੀਆ ਹੋਵੇ, ਉਹਦਾ ਫਿਰ ਨੁਕਸਾਨ ਹੀ ਆ। ਤੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਦਰਸ਼ਨੀ ਡੇਹੜੀ ਦੀ ਵੀਡੀਓ ਬਣਾਉਣਾ ਆ, ਉਹ ਤੁਹਾਨੂੰ ਫਿਰ ਦਿਖਾਉਣਾ ਮੈਂ ਉਹਦੇ ਵਿੱਚ। ਹੜੰਬਾ ਮਸ਼ੀਨ ਵੀ ਖੜ੍ਹੀ ਆ, ਇਹਨਾਂ ਅੱਗੇ ਕਣਕਾਂ ਕੁਤਰਦੇ ਹੁੰਦੇ ਆ ਆਪਣੇ ਏਰੀਏ 'ਚ। ਆਪਣੇ ਏਰੀਏ 'ਚ ਤਾਂ ਹੁਣ ਕਿਤੇ ਦੇਖਣ ਨੂੰ ਵੀ ਨਹੀਂ ਮਿਲਦੀ, ਹੜੰਬਾ ਖੜ੍ਹੀ ਆ। ਉਹ ਨਾਲ ਤੂੜੀ ਵਾਲਾ ਖੜ੍ਹਾ ਤੇ ਉਹ ਡਰਿੱਲ ਜਿਹੀ ਆ ਕੋਈ। ਆਹ ਜੀ ਗੁਰਦੁਆਰਾ ਪਦਮਣੀ ਸਾਹਿਬ, ਚੱਕ ਮੱਲਾਂ। ਇੱਥੇ ਦਵਾਈ ਵੀ ਦਿੰਦੇ ਆ, ਗਠੀਆ ਦਰਦਾਂ ਦੀ, ਬਵਾਸੀਰ ਦੀ ਤੇ ਕੈਂਸਰ ਦੀ ਦੇਸੀ ਦਵਾ ਇੱਥੇ ਦਿੰਦੇ ਆ। ਤੇ ਸੰਗਤਾਂ ਆਉਂਦੀਆਂ ਹੀ ਬਹੁਤ ਆ। ਮੈਂ ਸਵਾਰੀ ਨੂੰ ਲੈ ਕੇ ਆਇਆ ਸੀ ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਕਰਦੇ ਹਾਂ ਸਾਂਝੀ। ਤੇ ਆਪਣੀ ਰਾਣੀ ਸੁੰਦਰਾ ਸਟਾਰਟ ਆ, ਸਵਾਰੀ ਵਿੱਚ ਬੈਠੀ ਆ ਤੇ ਆਪਾਂ ਫੇਰ ਤੁਹਾਡੇ ਨਾਲ ਸ਼ਾਮ ਨੂੰ ਵੀਡੀਓ ਕਰਾਂਗੇ ਸਾਂਝੀ। ਤੇ ਕਰਿਓ ਕਿਰਪਾ, ਜਿਹੜੇ ਵੀ ਆਪਾਂ ਸ਼ਾਰਟ ਨਾਲ ਲਾਵਾਂਗੇ, ਉਹ ਵਿੱਚ ਲਾਵਾਂਗੇ। ਤੇ ਆਪਣੇ ਬਲੌਗ ਨੂੰ ਜ਼ਰੂਰ ਦੇਖਿਆ ਕਰੋ। ਆਪਾਂ ਨੈੱਟ ਦਾ ਇੰਤਜ਼ਾਮ ਕਰਕੇ ਤਾਂ ਫਿਰ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।